ਸਮੁੱਚੀ ਸੰਗਤ ਦਾ ਔਰ ਕੋਟਾਨ ਕੋਟ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਭੁੱਲ
ਪਾਣੀ ਲੈਣਾ ਸੀ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਵਣ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਅਸੀਂ ਤੁਹਾਨੂੰ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਦੇ ਦਰਸ਼ਨ ਕਰਾਵਾਂਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਵਾਹਿਗੁਰੂ ਜੀ, ਤੁਸੀਂ ਸਾਹਮਣੇ ਵੇਖ ਸਕਦੇ ਹੋ ਮਹਾਰਾਜ ਜੀ ਦੀ ਪਾਲਕੀ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ ਸਾਹਮਣੇ ਆ ਚੁੱਕੀ ਆ। ਇੱਥੋਂ ਹੁਣ ਪੰਜਾਂ ਪਿਆਰਿਆਂ ਦੇ ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪਾਲਕੀ ਸਾਹਿਬ ਵਿੱਚ ਰੱਖੇ ਜਾਣਗੇ। ਸਾਈਡ ਤੇ ਤੁਸੀਂ ਪਾਣੀ ਦੇ ਟੈਂਕਰ ਵੇਖ ਰਹੇ ਹੋ, ਇਹ ਗਾਣੀ ਗਾੜੀ ਪਾਣੀ ਛਿੜਕੂਗਾ ਪਾਲਕੀ ਸਾਹਿਬ ਦੇ ਗਾੜੀ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਕਿੰਨੀ ਆ। ਤੇ ਹੁਣ ਮਹਾਰਾਜ ਦੇ ਸਰੂਪ ਪਾਲਕੀ ਸਾਹਿਬ ਵਿੱਚ ਰੱਖੇ ਜਾਣਗੇ। ਤੁਸੀਂ ਪਾਲਕੀ ਸਾਹਿਬ ਦੇ ਦਰਸ਼ਨ ਕਰ ਸਕਦੇ ਜੇ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ।
ਆਹ ਵਾਹਿਗੁਰੂ ਜੀ ਜਹਾਜ਼ ਪਾਲਕੀ ਸਾਹਿਬ ਉੱਤੇ ਫੁੱਲਾਂ ਦੀ ਵਰਖਾ ਕਰ ਰਿਹਾ ਵਾ। ਤੁਸੀਂ ਵੇਖ ਸਕਦੇ ਹੋ ਜਹਾਜ਼ ਰਾਹੀਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਪਾਲਕੀ ਸਾਹਿਬ ਦੇ ਉੱਤੇ। ਹੁਣ ਵਾਹਿਗੁਰੂ ਜੀ ਚਾਲੇ ਪਾ ਦਿੱਤੇ ਹੋਏ ਨੇ ਸ਼੍ਰੀ ਬਾਬਾ ਬਕਾਲਾ ਸਾਹਿਬ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਵੱਲ ਨੂੰ। ਤੁਸੀਂ ਵੇਖ ਸਕਦੇ ਹੋ ਸੰਗਤ ਵੀ ਨਾਲ ਨਾਲ ਹੀ ਚੱਲ ਰਹੀ ਹੈ ਪਾਲਕੀ ਸਾਹਿਬ ਦੇ ਨਾਲ। ਇਹ ਸੰਗਤ ਗੁਰੂ ਜੀ ਦੀ ਬਰਾਤ ਦੇ ਨਾਲ ਹੀ ਸ਼੍ਰੀ ਕਰਤਾਰਪੁਰ ਸਾਹਿਬ ਜਾਊਗੀ। ਤੇ ਬੱਸਾਂ ਵੀ ਬਾਬਿਆਂ ਨੇ ਸਕੂਲ ਦੀਆਂ ਕੀਤੀਆਂ ਹੋਈਆਂ ਵਾ ਸੰਗਤ ਨੂੰ ਖੜਨ ਦੇ ਲਈ।
ਆ ਇਹਨਾਂ ਵੀਰਾਂ ਨੂੰ ਦੇ ਦੇ, ਇਹ ਬਾਪੂ ਲੈਂਦੇ ਨੇ, ਇਹਨਾਂ ਨੂੰ ਦੇ ਦੇ, ਇਹਨਾਂ ਦੇ ਨਾਲ ਦੇ ਜਿਹੜੇ ਟੀਮ ਹੈਗੀ ਉਹਨਾਂ ਨੂੰ ਦੇ ਦੇ। ਆ ਲੈ ਲਓ ਸਾਰੇ, ਆ ਜਿਹੜੇ ਮੁੰਡੇ ਫੜਾ ਫੜਾ ਦੇ। ਜੈਕਟ ਹੈ, ਜੈਕਟ ਫੜ, ਜੈਕਟ।
ਆ ਸਾਹਮਣੇ ਵਾਹਿਗੁਰੂ ਜੀ ਲੰਗਰ ਦਾ ਪੜਾਅ ਲੱਗਾ ਹੋਇਆ ਵਾ, ਇੱਥੇ ਫਲ ਵਰਤਾਏ ਜਾ ਰਹੇ ਆ। ਹੁਣ ਅਸੀਂ ਵਾਹਿਗੁਰੂ ਜੀ ਆ ਗਏ ਆ ਰਈਏ ਮੋੜ ਤੇ। ਇੱਥੇ ਵੀ ਪਕੌੜਿਆਂ ਦਾ ਲੰਗਰ ਲੱਗਾ ਹੋਇਆ ਵਾ ਤੇ ਲੱਸੀ ਪਲੱਸ ਬਨਾਨਾ ਸ਼ੇਕ ਦਾ ਲੰਗਰ ਲੱਗਾ ਹੋਇਆ ਵਾ। ਇੱਥੇ ਵੀ ਪੜਾਅ ਵਾ, ਇੱਥੇ ਲੰਗਰ ਛਕਣ ਲਈ ਪਾਲਕੀ ਸਾਹਿਬ ਖਲੋਤੀ ਹੋਈ ਹੈ, ਇਸ ਕਰਕੇ ਇੱਥੇ ਥੋੜ੍ਹਾ ਜਾਮ ਲੱਗਾ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਬੱਸਾਂ, ਟਰਾਲੀਆਂ ਨਾਲ ਬਰਾਤ ਦੇ ਜਾ ਰਹੀਆਂ ਵਾ।
ਇੱਥੋਂ ਸਾਹਮਣੇ ਲੰਗਰ ਲੱਗਾ ਹੋਇਆ ਵਾ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਪਕੌੜਿਆਂ ਦਾ ਤੇ ਲੱਸੀ ਤੇ ਬਨਾਨਾ ਸ਼ੇਕ। ਤੁਸੀਂ ਵੇਖ ਸਕਦੇ ਹੋ ਕਿੰਨੀਆਂ ਗੱਡੀਆਂ, ਟਰੈਕਟਰ ਟਰਾਲੀਆਂ ਨਾਲ ਬਰਾਤ ਦੇ ਜਾ ਰਹੀਆਂ ਵਾ। ਆਹ ਵੀ ਗੱਡੀ ਬਾਬਾ ਜੀ ਦੀ ਬਰਾਤ ਨਾਲ ਹੀ ਜਾ ਰਹੀ ਆ ਸ਼੍ਰੀ ਕਰਤਾਰਪੁਰ ਸਾਹਿਬ। ਤੁਸੀਂ ਵੇਖ ਸਕਦੇ ਹੋ ਟਰੈਕਟਰ ਟਰਾਲੀਆਂ ਜਾ ਰਹੀਆਂ ਨਾਲ, ਆਹ ਸਾਰੀਆਂ ਗੱਡੀਆਂ ਬਰਾਤ ਦੇ ਨਾਲ ਹੀ ਆ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਸੰਗਤ ਜਾ ਰਹੀ ਨਾਲ। ਬਹੁਤ ਆਨੰਦ ਆਉਣ ਡਿਆ, ਲੰਗਰ ਬਹੁਤ ਲੱਗੇ ਰਾਹ 'ਚ। ਕਿਤੇ ਕੋਈ ਕੇਲਿਆਂ ਦਾ ਲੰਗਰ ਲੱਗਾ ਵਾ, ਕਿਤੇ ਕੋਈ ਲੱਸੀ ਦਾ ਲੰਗਰ ਲੱਗਾ, ਕਿਤੇ ਪਕੌੜਿਆਂ ਦਾ, ਕਿਤੇ ਅਹ ਜੀਰਾ ਜਲ, ਠੰਡੇ ਪਾਣੀ ਦੇ ਲੰਗਰ। ਆਹ ਟਰੈਕਟਰ ਵੀ ਸਭ ਨਾਲ ਬਰਾਤ ਦੇ ਜਾ ਰਹੇ ਆ। ਆਹ ਤੁਸੀਂ ਵੇਖ ਸਕਦੇ ਹੋ ਸੰਗਤ ਕਿੰਨੀ ਜਾ ਰਹੀ ਆ ਨਾਲ। ਰੋਡ ਅੱਜ ਭਰਿਆ ਹੀ ਪਿਆ ਏ, ਬਿਆਸ ਵਾਲਾ ਰੋਡ ਵੀ ਭਰਿਆ ਪਿਆ ਸਾਰਾ ਸੰਗਤ ਦੇ ਨਾਲ। ਇਸ ਟਾਈਮ ਹੁਣ ਅਸੀਂ ਪਹੁੰਚ ਗਏ ਹਾਂ ਬਿਆਸ। ਇੱਥੇ ਵੀ ਲੰਗਰ ਦਾ ਪੜਾਅ ਇੱਕ, ਇੱਥੇ ਵੀ ਲੰਗਰ ਲਾਏ ਹੋਏ ਆ ਸੰਗਤ ਨੇ। ਇਸ ਟਾਈਮ ਅਸੀਂ ਬਿਆਸ ਪਹੁੰਚ ਚੁੱਕੇ ਹਾਂ। ਆ ਗਿਆ ਜੀ ਬਿਆਸ ਦਾ ਦਰਿਆ। ਇੱਥੇ ਹੁਣ ਪਾਣੀ ਘੱਟ ਚੁੱਕਾ ਵਾ, ਪਹਿਲਾਂ ਪਾਣੀ ਬਹੁਤ ਹੀ ਜਦੋਂ ਛੱਡਿਆ ਸੀ।
ਪਾਣੀ ਲੈਣਾ ਵੀ।
ਇੱਥੇ ਵਾਹਿਗੁਰੂ ਜੀ ਲੰਗਰ ਦਾ ਪੜਾਅ ਵਾ। ਉਹ ਸਾਹਮਣੇ ਵੀ ਵੇਖ ਰਹੇ ਹੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਵਾ ਪਾਲਕੀ ਸਾਹਿਬ ਉੱਤੇ। ਇੱਥੇ ਵੀ ਜਾਮ ਤਾਂ ਹੀ ਲੱਗਾ ਆ। ਇੱਥੇ ਨਾ ਰਾਹ 'ਚ ਕੇਲਿਆਂ ਦੇ ਲੰਗਰ ਬਹੁਤ ਲਾਏ ਹੋਏ ਸੀ, ਕੇਲਿਆਂ ਦੇ ਬਹੁਤ ਲੰਗਰ ਲੱਗੇ ਰਾਹ 'ਚ।
ਡਰੋਨ।
ਹੁਣ ਇੱਥੋਂ ਪਾਲਕੀ ਸਾਹਿਬ ਥੱਲੇ ਪਾ ਚੁੱਕੀ ਆ। ਆਹ ਤੁਸੀਂ ਦੇਖ ਸਕਦੇ ਹੋ ਸੰਗਤ ਕਿੰਨੀ ਨਾਲ ਆਈ ਹੋਈ ਬਰਾਤ ਦੇ ਨਾਲ। ਇਹ ਹੁੰਦੀ ਸ਼ਰਧਾ ਭਾਵਨਾ। ਤੁਸੀਂ ਦੇਖ ਸਕਦੇ ਹੋ ਆਹ ਸਕੂਲ ਦੀਆਂ ਬੱਸਾਂ ਬਾਬਿਆਂ ਨੇ ਅੱਜ ਸੇਵਾ ਲਈ ਲਾਈਆਂ ਹੋਈਆਂ ਸੰਗਤ ਨੂੰ ਖੜਨ ਦੇ ਲਈ। ਆਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਇੱਥੇ ਇੱਕ ਪੜਾਅ ਲੱਗਾ ਹੋਇਆ ਲੰਗਰ ਦਾ। ਇੱਥੇ ਪਕੌੜਿਆਂ ਦੇ ਲੰਗਰ ਚੱਲ ਰਹੇ ਆ ਵਾਹਿਗੁਰੂ, ਪਕੌੜਿਆਂ ਦੇ ਲੰਗਰ। ਆਹ ਨਾਲ ਪਾਣੀ ਦਾ, ਨਾਲ ਜਲ ਜੀਰਾ। ਤੁਸੀਂ ਦੇਖ ਸਕਦੇ ਹੋ ਸੰਗਤ ਬਰਾਤ ਦੇ ਨਾਲ ਜਾਂਦੀ ਆ ਤੇ ਲੰਗਰ ਵੀ ਛਕ ਰਹੀ ਆ। ਮੋਟਰਸਾਈਕਲ ਤੇ ਵੀ ਸੰਗਤ ਵੱਲੋਂ ਨਾਲ ਹੀ ਬਰਾਤ ਦੇ ਜਾਣ ਦੀ ਆ। ਇਹ ਹੁੰਦੀ ਸ਼ਰਧਾ ਭਾਵਨਾ। ਸਾਹਮਣੇ ਤੁਸੀਂ ਵੇਖ ਸਕਦੇ ਹੋ ਪਾਲਕੀ ਸਾਹਿਬ।
ਇੱਥੇ ਬਾਬਾ ਬੁੱਢੇ ਸਾਹਿਬ ਦੀ ਬੀੜ।
ਆਪਾਂ ਨੂੰ ਇੱਕ ਅੰਕਲ ਹੀ ਅੰਮ੍ਰਿਤਸਰ ਤੋਂ, ਉਹਨਾਂ ਦੀ ਗੱਡੀ ਮਿਲ ਗਈ। ਆਪਾਂ ਉਹਨਾਂ ਦੀ ਗੱਡੀ 'ਤੇ ਬਹਿ ਕੇ ਅਸੀਂ ਆਖਿਆ ਚਲੋ ਅਸੀਂ ਵੀ ਬਰਾਤ ਦੇ ਨਾਲ ਦਰਸ਼ਨ ਕਰ ਆਉਂਦੇ ਜਾ ਕੇ। ਤੇ ਇੱਥੇ ਫਿਰ ਪਾਲਕੀ ਸਾਹਿਬ ਰੁਕ ਗਈ ਆ।
ਆਹ ਸੰਗਤ ਤੁਸੀਂ ਸਭ ਬਰਾਤ ਦੇ ਨਾਲ ਕਿੰਨਾ ਉਤਸ਼ਾਹ ਪ੍ਰੇਮ ਹੋਊਗਾ ਇਹਨਾਂ ਦਾ। ਹੁਣ ਅਸੀਂ ਵਾਹਿਗੁਰੂ ਜੀ ਆ ਚੁੱਕੇ ਹਾਂ ਸ਼੍ਰੀ ਕਰਤਾਰਪੁਰ ਸਾਹਿਬ। ਇੱਥੋਂ ਖੱਬੇ ਪਾਸੇ ਮੁੜ ਕੇ ਗੁਰਦੁਆਰਾ ਸਾਹਿਬ ਆ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਕਿੰਨੀ ਆ। ਆਹ ਜਹਾਜ਼ ਜਿਹੜੀ ਮਹਾਰਾਜ ਦੀ ਪਾਲਕੀ ਤੇ ਫੁੱਲ ਸੁੱਟਦਾ ਵਾ। ਤੇ ਤੁਸੀਂ ਸੰਗਤ ਵੇਖ ਸਕਦੇ ਹੋ ਕਿੰਨੀ, ਜਿਵੇਂ ਤੁਸੀਂ ਵੇਖ ਸਕਦੇ ਹੋ ਸਾਹਮਣੇ ਗੱਡੀਆਂ ਬਰਾਤ ਮੁੜ ਰਹੀ ਆ ਖੱਬੇ ਪਾਸੇ ਨੂੰ। ਆਹ ਜਿਹੜੇ ਜੈਕਟਾਂ ਵਾਲੇ ਵੀਰ ਇਹ ਸੇਵਾਦਾਰ ਵਾ, ਇਹ ਟ੍ਰੈਫਿਕ ਨੂੰ ਕੱਢਣ ਵਿੱਚ ਮਦਦ ਕਰਨ ਡੇ ਆ ਤੇ ਟ੍ਰੈਫਿਕ ਨਾ ਜ਼ਿਆਦੀ ਹੋਵੇ। ਇੱਥੇ ਤੁਸੀਂ ਵਾਹਿਗੁਰੂ ਜੀ ਸੰਗਤ ਵੇਖ ਸਕਦੇ ਹੋ ਕਿੰਨੀ ਆ। ਤੇ ਬਾਕੀ ਇੱਕ ਟ੍ਰੈਫਿਕ ਬੜੀ ਆ, ਇਹਨਾਂ ਨੂੰ ਸੇਵਾਦਾਰਾਂ ਨੂੰ ਚਾਹੀਦਾ ਸੀ ਕਿ ਪਹਿਲਾਂ ਮਤਲਬ ਸੜਕ ਬੰਦ ਕਰ ਦੇਣੀ ਚਾਹੀਦੀ ਸੀ ਤਾਂ ਕਿ ਜਿਹੜਾ ਜਾਮ ਨਾ ਜ਼ਿਆਦਾ ਲੱਗਦਾ। ਆਹ ਵੀ ਵੀਰ ਆਵੇ ਟਰਾਲੀ ਤੇ ਆਏ ਆ ਸੰਗਤ ਲੈ ਕੇ। ਤੇ ਤੁਸੀਂ ਵੇਖ ਸਕਦੇ ਹੋ ਸੰਗਤ ਕਿੰਨੀ ਆ। ਉਹ ਸਾਹਮਣੇ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਵਾ ਪਾਲਕੀ ਸਾਹਿਬ ਉੱਤੇ। ਤੁਸੀਂ ਵੇਖ ਸਕਦੇ ਹੋ ਕਿੰਨੀ ਲੰਮੀ ਲਾਈਨ ਲੱਗੀ ਹੋਈ ਆ ਗੱਡੀਆਂ ਦੀ। ਉਹ ਸਾਹਮਣੇ ਜਿਹੜਾ ਜਹਾਜ਼ ਆ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਜਹਾਜ਼ ਵੱਲੋਂ ਮਹਾਰਾਜ ਦੀ ਪਾਲਕੀ ਸਾਹਿਬ ਉੱਤੇ। ਤੇ ਜਾਮ ਬਹੁਤ ਲੱਗਾ ਆ, ਗੱਡੀਆਂ ਦੀ ਲੰਮੀ ਲਾਈਨ ਲੱਗੀ ਹੋਈ ਤੁਸੀਂ ਵੇਖ ਸਕਦੇ ਹੋ।
ਤੇ ਸੰਗਤ ਤੁਸੀਂ ਵੇਖ ਸਕਦੇ ਹੋ।
ਇੱਧਰ ਸਾਹਮਣੇ ਜਲ ਜੀਰੇ ਦਾ ਲੰਗਰ ਲੱਗਾ ਹੋਇਆ ਵਾ। ਤੁਸੀਂ ਵੇਖ ਸਕਦੇ ਹੋ ਸੰਗਤ ਕਿੰਨੀ ਜਲ ਜੀਰੇ ਦਾ ਲੰਗਰ ਛਕ ਰਹੀ ਆ। ਹੁਣ ਆਪਾਂ ਜਾ ਰਹੇ ਹਾਂ ਪੰਡਾਲ ਵੱਲ।
ਇਹ ਜਾ।
ਭਾਗਾਂ ਵਾਲਾ ਜਿਨ੍ਹਾਂ ਘਰਾਂ ਵਿੱਚ ਧੀਆਂ ਤੇ ਭੇਟਾਂ ਵੀ ਹੋਣ, ਉਹ ਘਰ ਭਾਗਾਂ ਵਾਲਾ ਹੈ। ਜਿਹੜਾ ਪਾਲਣ ਦੇ ਯੋਗ ਹੋਵੇ, ਪਰਮੇਸ਼ਰ ਦਿੰਦਾ ਵੀ ਉਹਨੂੰ ਹੈ। ਸਤ ਸੰਗਤ ਜੀ, ਉਹ ਭਾਗਾਂ ਵਾਲੇ ਸਮਝਿਆ ਕਰਨ। ਮੇਰੀ ਬੇਨਤੀ ਹੈ ਸੰਗਤ ਦੇ ਚਰਨਾਂ ਵਿੱਚ ਵੀ ਕਿਰਪਾ ਕਰਕੇ ਤੁਸੀਂ ਇਸੇ ਤਰੀਕੇ ਦੇ ਨਾਲ ਸਜੇ ਰਹੋ, ਬੈਠੇ ਰਹੋ। ਬੇਨਤੀ ਹੈ, ਉੱਠਣ ਦੀ ਕਿਰਪਾਲਤਾ ਨਾ ਕੀਤੀ ਜਾਵੇ। ਕਿਰਪਾਲਤਾ ਸੰਗਤ ਜੀ, ਬੇਨਤੀ ਹੈ ਕਿਰਪਾ ਕਰਕੇ ਨਗਰ ਕੀਰਤਨ ਨੂੰ ਆਪਾਂ ਜੀਓ ਆਇਆਂ ਕਹਿਣਾ, ਪਰ ਇੱਧਰ ਵੀ ਦੀਵਾਨ ਸਜਿਆ ਹੋਇਆ ਮਹਾਰਾਜ ਸੱਚੇ।
ਇੱਧਰ ਵਾਹਿਗੁਰੂ ਜੀ ਆ ਗਿਆ ਪੰਡਾਲ, ਤੇ ਪੰਡਾਲ ਵਿੱਚ ਹੁਣ ਪਾਲਕੀ ਸਾਹਿਬ ਐਂਟਰ ਹੋ ਚੁੱਕੀ ਆ। ਤੇ ਪੰਡਾਲ ਤੁਸੀਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ, ਬੜਾ ਤਗੜਾ ਪੰਡਾਲ ਲੱਗਾ ਹੋਇਆ ਲੰਗਰ। ਤੇ ਜਿੱਥੇ ਮਹਾਰਾਜ ਦੀ ਹਜ਼ੂਰੀ ਉੱਥੇ ਬੜਾ ਤਗੜਾ ਪੰਡਾਲ। ਤਾਂ ਇੱਧਰ ਇਸ ਪੰਡਾਲ 'ਚ ਸਭ ਲੰਗਰ ਲੱਗੇ ਹੋਏ ਆ। ਇੱਧਰ ਦੁਕਾਨ ਵਾ, ਇੱਧਰ ਸਭ ਲੰਗਰ ਦੀ ਸੇਵਾ ਚੱਲ ਰਹੀ ਆ। ਤੁਸੀਂ ਸੰਗਤ ਵੇਖ ਸਕਦੇ ਹੋ ਅੱਜ ਕਿੰਨੀ ਹੈ ਇੱਥੇ। ਇੱਧਰ ਵੀ ਲੰਗਰ ਵਾ ਤੇ ਇੱਧਰ ਸਾਹਮਣੇ ਵੀ ਲੰਗਰ ਵਾ। ਇੱਧਰ ਖੱਬੇ ਪਾਸੇ ਸਾਈਡ ਤੇ ਤੁਹਾਨੂੰ ਗਾੜੀ ਜਾ ਕੇ ਦਿਖਾਉਂਦੇ ਆ। ਇੱਧਰ ਭਾਂਡੇ ਧੋਣ ਦੀ ਜਾਂ ਸਬਜ਼ੀ ਕੱਟਣ ਦੀ ਸੇਵਾ ਹੋਣ ਡਈ ਆ। ਗਾੜੀ ਜਾ ਕੇ ਉਹਨੂੰ ਤੁਹਾਨੂੰ ਸਾਰਾ ਪੰਡਾਲ ਦਿਖਾਉਂਦੇ ਆ। ਤੇ ਇੱਧਰ ਤੁਸੀਂ ਜਿੱਦਾਂ ਤੁਸੀਂ ਵੇਖ ਸਕਦੇ ਹੋ ਕਿ ਲੰਗਰ ਪੱਕ ਰਹੇ ਆ ਤੇ ਸਬਜ਼ੀਆਂ ਤਿਆਰ ਹੋ ਰਹੀਆਂ ਵਾ, ਤੇ ਭਾਂਡੇ ਧੋਣ ਦੀ ਸੇਵਾ ਵੀ ਇੱਧਰ ਕੀਤੀ ਜਾਣ ਡਈ ਆ। ਇੱਧਰ ਵੇਖ ਸਕਦੇ ਹੋ ਤੁਸੀਂ ਸੰਗਤ ਕਿੰਨੀ ਸੇਵਾ ਕਰਨ ਡਈ ਆ। ਤਾਂ ਬਰਫ਼ ਰੱਖੀ ਹੋਈ ਸਾਈਡ ਤੇ। ਤੇ ਪੰਡਾਲ ਤੁਸੀਂ ਵੇਖ ਸਕਦੇ ਹੋ ਕਿੰਨਾ ਵੱਡਾ ਪੰਡਾਲ। ਤੇ ਹੁਣ ਚੱਲਦੇ ਮਹਾਰਾਜ ਦੀ ਹਜ਼ੂਰੀ 'ਚ। ਤੇ ਹੁਣ ਆਪਾਂ ਚੱਲੇ ਆ ਮਹਾਰਾਜ ਦੀ ਹਜ਼ੂਰੀ 'ਚ ਮੱਥਾ ਟੇਕਣ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਕਿੰਨੀ ਆ। ਮਹਾਰਾਜ ਦਾ ਪੰਡਾਲ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਸਜਾਇਆ ਹੋਇਆ ਵਾ, ਕਿੰਨੀ ਵਧੀਆ ਸਜਾਵਟ ਕੀਤੀ ਹੋਈ ਹੈ।
ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹੋਣ ਲੱਗੇ ਆ। ਅਖੀਰਲੀ ਬੇਨਤੀ ਕਰਕੇ ਆਪ ਜੀ ਦੇ ਪਾਸੋਂ ਖਿਮਾ ਮੰਗਣੀ ਹੈ। ਇੱਕ ਭੈਣ ਜੀ ਅਰਦਾਸ ਕਰਵਾ ਕੇ ਗਏ ਨੇ, ਜਗਦੀਪ ਸਿੰਘ ਤੇ ਲਵਪ੍ਰੀਤ ਕੌਰ, ਪਰਿਵਾਰਕ ਵਿਛੋੜਾ ਹੈ, ਮਹਾਰਾਜ ਕਿਰਪਾ ਕਰਨ ਆਪਸੀ ਮਿਲਾਪ ਹੋ ਜਾਵੇ। ਸਤ ਸੰਗਤ ਜੀ, ਤਿੰਨ ਬਹਾਦਰੀ ਦੇ ਲਕਬ ਗੁਰੂ ਕਾਲ ਦੇ ਵੇਲੇ ਗੁਰੂ ਕੇ ਸਿੱਖਾਂ ਨੂੰ ਗੁਰੂ ਸਾਹਿਬਾਨਾਂ ਦੇ ਵੇਲੇ ਪ੍ਰਾਪਤ ਹੋਏ। ਪਹਿਲਾ ਬਹਾਦਰੀ ਦਾ ਲਕਬ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸੋਂ ਪ੍ਰਾਪਤ ਹੋਇਆ। ਦੂਜਾ ਬਹਾਦਰੀ ਦਾ ਲਕਬ ਬਾਬਾ ਤਿਆਗਮਲ।
Tegh Bahadur ਦੇ ਰੂਪ ਅੰਦਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸੋਂ ਪ੍ਰਾਪਤ ਹੋਇਆ। ਤੇ ਤੀਜਾ ਬਹਾਦਰੀ ਦਾ ਖਿਤਾਬ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਪ੍ਰਾਪਤ ਹੋਇਆ। ਅੱਜ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਹੋ ਤੇ ਰਾਗ ਟੋਡੀ, ਰਾਗ ਆਸਾ, ਰਾਗ ਬਿਹਾਗੜਾ ਦੇ ਅੰਦਰ ਇੱਕ ਇੱਕ ਸ਼ਬਦ, ਰਾਗ ਮਾਰੂ, ਰਾਗ ਰਾਮਕਲੀ, ਰਾਗ ਜੈਤਸਰੀ, ਰਾਗ ਕਲੰਗ, ਰਾਗ ਬਿਲਾਵਲ, ਰਾਗ ਦੇਵਧਾਰੀ, ਇਹਨਾਂ ਛੇ ਰਾਗਾਂ ਦੇ ਵਿੱਚ ਤਿੰਨ ਤਿੰਨ ਸ਼ਬਦ, ਰਾਗ ਸਾਰੰਗਾ, ਰਾਗ ਧਨਾਸਰੀ, ਰਾਗ ਜੈਜਾਵੰਤੀ, ਇਹਨਾਂ ਤਿੰਨ ਰਾਗਾਂ ਵਿੱਚ ਚਾਰ ਚਾਰ ਸ਼ਬਦ, ਰਾਗ ਬਸੰਤ ਵਿੱਚ ਪੰਜ ਸ਼ਬਦ ਔਰ ਸਾਧ ਸੰਗਤ ਰਾਗ ਗੌੜੀ ਵਿੱਚ ਨੌ ਸ਼ਬਦ ਤੇ ਰਾਗ ਸੋਰਠ ਵਿੱਚ ਬਾਰਾਂ ਸ਼ਬਦ, ਪੰਦਰਾਂ ਰਾਗਾਂ 'ਚ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ, ਇਕਵੰਜਾ ਸ਼ਲੋਕ ਤੇ ਛੇ ਦੋਹਰੇ, ਜਿਨ੍ਹਾਂ ਨੂੰ ਆਪਾਂ ਭੋਗ ਦੇ ਸ਼ਲੋਕ ਕਹਿੰਦੇ ਹਾਂ। ਅੱਜ ਵੀ ਗੁਰੂ ਦੇ ਨਾਲ ਗੱਲਾਂ ਕਰਕੇ ਗੁਰੂ ਦੇ ਦੀਦਾਰ ਹੋ ਸਕਦੇ ਨੇ। ਗੁਰੂ ਕਿਰਪਾ ਕਰੇ। ਇਹਨਾਂ ਕੁ ਕਹਿੰਦੇ ਹੋਏ ਖਿਮਾ ਦੇ ਜਾਚਕ ਹੋਣ ਲੱਗੇ ਹਾਂ। ਅਗਲੀ ਸਮਾਂ ਸਾਰਣੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਵੀਰ ਬੜੇ ਸੂਝਵਾਨ ਸਟੇਜ ਸਕੱਤਰ ਨੇ, ਇਹਨਾਂ ਦੇ ਪਾਸੋਂ ਸਰਵਣ ਕਰੋ। ਸਮੁੱਚੀਆਂ ਸਤਿਕਾਰਤ ਤੇ ਸਨਮਾਨਯੋਗ ਹਸਤੀਆਂ ਨੂੰ ਜੀਓ ਆਇਆਂ। ਧੰਨਵਾਦ ਸਮੁੱਚੀ ਸੰਗਤ ਦਾ, ਸੁਸਾਇਟੀ ਦਾ, ਇਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ, ਹਲਕੇ ਦੇ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਦਾ, ਮੈਨੇਜਰ ਸਾਹਿਬ ਦਾ, ਸਮੁੱਚੀ ਸੰਗਤ ਦਾ ਔਰ ਕੋਟਾਨ ਕੋਟ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।
ਹੁਣ ਵਾਹਿਗੁਰੂ ਜੀ ਮਹਾਰਾਜ ਦੀ ਬਰਾਤ ਦੇ ਅਸੀਂ ਦਰਸ਼ਨ ਕਰਕੇ ਤੇ ਆ ਚੁੱਕੇ ਹਾਂ ਕਰਤਾਰਪੁਰ ਬੱਸ ਸਟੈਂਡ ਤੇ। ਪੁਲ ਦੇ ਸਾਹਮਣੇ ਕਰਤਾਰਪੁਰ ਸਾਹਿਬ ਦਾ ਬੱਸ ਸਟੈਂਡ ਵਾ। ਇੱਥੋਂ ਆਪਾਂ ਹੁਣ ਪਿੰਡ ਦੀ ਬੱਸ ਫੜਾਂਗੇ ਤੇ ਜਾਵਾਂਗੇ ਪਿੰਡ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਵਾ। ਆਹ ਸਾਹਮਣੇ ਬੱਸ ਸਟੈਂਡ ਆ, ਇੱਥੋਂ ਬੱਸ ਮਿਲਦੀ ਆ ਅੰਮ੍ਰਿਤਸਰ ਦੀ ਜਾਂ ਕਿਸੇ ਨੇ ਬਟਾਲੇ ਦੀ ਲੈਣੀ ਆ, ਇੱਥੋਂ ਬੱਸ ਮਿਲਣੀ ਆ। ਸ਼੍ਰੀ ਕਰਤਾਰਪੁਰ ਸਾਹਿਬ ਤੋਂ ਆਪਾਂ ਨੂੰ ਬੱਸ ਗਈ ਮਿਲ ਤੇ ਆਪਾਂ ਹੁਣ ਸ਼ਹਿਰੋਂ ਲਿਆ ਆਟੋ ਤੇ ਜਾਣ ਡੇ ਆ ਘਰ।
ਹਾਂਜੀ ਵਾਹਿਗੁਰੂ ਜੀ, ਹੁਣ ਅਸੀਂ ਆ ਗਏ ਇਸ ਟਾਈਮ ਪਿੰਡ ਤੇ ਆਪਣਾ ਵਲੋਗ ਇੱਥੇ ਖਤਮ ਹੁੰਦਾ ਵਾ। ਜੇਕਰ ਵਲੋਗ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਜੇ ਕੋਈ ਜਾਣਕਾਰੀ, ਕੋਈ ਕੋਈ ਸਵਾਲ ਪੁੱਛਣਾ ਹੋਊਗਾ ਤੇ ਇੰਸਟਾਗ੍ਰਾਮ ਤੇ ਮੈਨੂੰ ਡੀ ਐਮ ਕਰ ਲਿਓ, ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰ ਇੰਸਟਾਗ੍ਰਾਮ I D. ਤੇ ਹੁਣ ਆਪਾਂ ਅਗਲਾ ਜਿਹੜਾ ਵਲੋਗ ਆ ਗੁਰਦੁਆਰਾ ਪਟਨਾ ਸਾਹਿਬ ਤੁਹਾਨੂੰ ਦਰਸ਼ਨ ਕਰਾਵਾਂਗੇ। ਇਸ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।